ਪਾਰ ਕਰ ਰਹੇ ਸੀ ਵਾਹਗਾ ਬਾਰਡਰ, ਉਦੋਂ ਫੀਲਿੰਗ ਕੀ ਸੀ ਤੁਹਾਡੇ ਦਿਲ ਦੇ ਵਿੱਚ? ਸਭ ਤੋਂ ਪਹਿਲੀ ਫੀਲਿੰਗ ਕੀ ਆਈ?
ਚਿਰਾਂ ਦੇ ਪਿਆਸੇ ਨੂੰ ਪਾਣੀ ਮਿਲ ਜਾਂਦਾ ਜੀ।
ਉੱਥੇ ਟੁਰਦੇ ਹੋਏ ਫੀਲ ਹੋਇਆ ਕਿ ਇਹ ਧਰਤੀ ਦੇ ਆਪਾਂ ਮਾਲਕ ਹਾਂ।
ਆ ਇਹ ਉਸ 40 ਸਾਲਾਂ ਦੇ ਰਾਜ ਦੀ ਧਰਤੀ ਹੈ ਜਦੋਂ
ਇਹ ਕਿਤਾਬ ਦਾ ਮੋਟਿਵ ਕਿੱਥੋਂ ਸ਼ੁਰੂ ਹੋਇਆ?
ਪਹਿਲੀ ਕਾਲ ਕਰੀ ਨਾ ਉਹਦੀ ਮਾਂ ਨੂੰ।
Lahor ਤੋਂ ਬੋਲਦਾ ਬੰਦਾ, ਰਿਐਕਸ਼ਨ ਕਿੱਦਾਂ ਦਾ ਮਿਲ ਰਿਹਾ ਤੁਹਾਨੂੰ?
ਅਨਐਕਸਪੈਕਟਡ।
Gill raunta ਦਾ ਪੋਤਰਾ 100 ਸਾਲ ਬਾਅਦ ਇੱਕ ਕਿਤਾਬ ਲਿਖੇਗਾ, ਹੈਲੋ ਮੈਂ ਸਾਂਝੇ ਪੰਜਾਬ ਤੋਂ ਬੋਲਦਾ।
ਜੇ ਬਰਲਿਨ ਦੀ ਕੰਧ ਟੁੱਟ ਸਕਦੀ ਹੈ ਤਾਂ ਸਾਡੀਆਂ ਤਾਰਾਂ ਕਿਉਂ ਨਹੀਂ?
ਤੁਸੀਂ ਖੁਦ ਲਿਖਦੇ ਹੋ, ਪਹਿਲਾਂ ਲਿਖਿਆ ਹੋਇਆ ਗੀਤ ਉੱਤੇ ਕੰਪੋਜੀਸ਼ਨ ਬਣਦੀ ਹੈ ਜਾਂ ਕੰਪੋਜੀਸ਼ਨ ਦੇ ਉੱਤੇ ਗੀਤ ਲਿਖਦੇ ਹੋ?
ਬੜਾ ਬਿਹਤਰ ਸਵਾਲ ਹੈ ਜੀ ਜਿਹੜਾ।
ਸਾਡੇ ਕੋਲ ਪੈਸੇ ਨਹੀਂ ਹੈਗੇ ਜਾਂ ਸਾਡੇ ਕੋਲ ਡਾਇਰੈਕਸ਼ਨ ਨਹੀਂ ਹੈਗੀ, ਸਾਡੇ ਕੋਲ ਕਰੈਕਟਰ ਨਹੀਂ ਹੈਗੇ ਜਾਂ ਸਾਡੇ ਉੱਤੇ ਜੋ ਬੰਦਿਸ਼ਾਂ ਲੱਗੀਆਂ ਹੋਈਆਂ ਨੇ, ਸਾਡੇ ਜੋ ਆਗੂ ਨੇ ਉੱਤੇ ਬੈਠੇ ਹੋਏ, ਕਿ ਉਹਨਾਂ ਕਰਕੇ ਇਹ ਫਿਲਮਾਂ ਨਹੀਂ ਬਣ ਪਾ ਰਹੀਆਂ?
ਤੇ ਇਹ ਦੋਹਰੀ ਗੱਲ ਹੈ ਇਹਦੇ ਵਿੱਚ।
ਵਿੱਚ ਗਾਣਾ ਵੀ ਲਿਖਿਆ, ਜਦੋਂ ਨਨਕਾਣਾ ਸਾਹਿਬ ਗਏ ਤੇ ਕੀ ਅਰਦਾਸ ਕੀਤੀ ਤੁਸੀਂ?
ਇਹ ਬਾਈ ਸਾਨੂੰ ਜਿਵੇਂ ਨਾ ਐਂ ਲੱਗਦਾ ਹੁੰਦਾ ਵੀ ਕਿਤੇ ਤਕਲੀਫ ਸਾਡੀ ਵੱਡੀ ਆ ਹਨਾ, ਜਾਂ
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਿਸਾਨ ਅੰਦੋਲਨ ਦੁਬਾਰਾ ਆਪਣਾ ਉਹੀ ਰੂਪ ਰੰਗ ਲੈ ਕੇ ਆਊਗਾ ਜੋ ਪਹਿਲਾਂ ਸੀ?
ਲੜਾਈ ਤਾਂ ਜਾਰੀ ਰਹੂਗੀ ਤੇ ਰੱਖਣੀ ਵੀ ਚਾਹੀਦੀ ਆ।
ਹੋਰ ਕਿਹੜੇ ਲੇਖਕਾਂ ਦੀ ਕਿਤਾਬਾਂ ਤੁਸੀਂ ਜ਼ਿਆਦਾ ਪੜ੍ਹਦੇ ਹੋ?
ਬਾਈ ਜੀ ਕਿਤਾਬਾਂ।
ਹੈਲੋ, ਮੈਂ Lahor ਤੋਂ ਬੋਲਦਾ। ਹੈਲੋ, ਮੈਂ Lahor ਤੋਂ ਬੋਲਦਾ। ਦੋਸਤੋ, ਤੁਸੀਂ ਹੈਰਾਨ ਹੋਵੋਗੇ ਇਹ ਸ਼ਬਦ ਸੁਣ ਕੇ, ਮੈਂ Lahor ਤੋਂ ਬੋਲਦਾ, ਕਿ ਬੰਦਾ ਬੈਠਾ ਤਾਂ ਮੈਲਬਨ ਸਟੂਡੀਓ 'ਚ ਹੈ, ਕ੍ਰੈਨਬਰਨ ਈਸਟ ਦੇ ਵਿੱਚ ਆਪਣੇ ਪੰਜਾਬ ਟੀਵੀ ਸਟੂਡੀਓ 'ਚ ਬੈਠਾ ਹੋਇਆ, ਲੇਕਿਨ ਕਹਿ ਰਿਹਾ ਕਿ ਮੈਂ Lahor ਤੋਂ ਬੋਲਦਾ। ਇਹ ਬੋਲਣ ਦੇ ਪਿੱਛੇ ਅੱਜ ਇੱਕ ਕਾਰਨ ਹੈ ਕਿ Lahor ਦੀ ਫੇਰੀ ਕੱਟ ਕੇ ਆਏ ਮੇਰੇ ਵੀਰ, ਉਹ ਵੀਰ ਜਿਨ੍ਹਾਂ ਦੇ ਨਾਮ ਪਿੱਛੇ ਮੱਲੋ ਮੱਲੀ ਸਾਹਿਬ ਲੱਗ ਜਾਂਦਾ ਹੈ, ਉਹ ਵੀਰ ਜੋ ਅੱਜ ਕਿਸੇ ਪਹਿਚਾਨ ਦਾ ਮੁਹਤਾਜ ਨਹੀਂ ਹੈਗਾ, ਉਹ ਵੀਰ ਜਿਹਨੇ ਕਿਸਾਨੀ ਅੰਦੋਲਨ ਦੇ ਵਿੱਚ ਹੱਲਾਸ਼ੇਰੀ ਦਿੱਤੀ ਆਪਣੇ ਗੀਤਾਂ ਰਾਹੀਂ, ਉਹ ਵੀਰ ਅੱਜ ਸਾਡੇ ਸਟੂਡੀਓ 'ਚ ਮੌਜੂਦ ਹੈ। ਸ਼ਬਦ ਦਰਸ਼ਨ ਅਸੀਂ ਇਸ ਸਟੂਡੀਓ 'ਚ ਬਹਿ ਕੇ ਕਰਾਂਗੇ Lahor ਦਾ, ਜਿਨ੍ਹਾਂ ਦੀ ਬੁੱਕ ਆਈ ਹੈ ਹੈਲੋ ਮੈਂ Lahor ਤੋਂ ਬੋਲਦਾ। ਅੱਜ ਉਹ ਮੇਰਾ ਵੀਰ gill raunta ਮੇਰੇ ਨਾਲ ਬੈਠਾ ਹੋਇਆ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਬਹੁਤ ਧੰਨਵਾਦ ਤੁਹਾਡਾ ਵੀ ਤੇ ਸਾਰੇ ਵੇਖਣ ਸੁਣਨ ਵਾਲਿਆਂ ਦਾ ਬਹੁਤ ਧੰਨਵਾਦ ਜੀ।
ਮੈਲਬਨ ਆ ਕੇ ਕਿੱਦਾਂ ਦਾ ਲੱਗ ਰਿਹਾ?
ਮੈਲਬਰਨ ਆ ਕੇ ਮੈਨੂੰ ਵਧੀਆ ਵੀ ਲੱਗ ਰਿਹਾ ਤੇ ਮੈਨੂੰ ਲੱਗਦਾ ਉਸ ਹਰ ਜਗ੍ਹਾ ਜਾ ਕੇ ਵਧੀਆ ਲੱਗਦਾ ਜਿੱਥੇ ਪੰਜਾਬੀ ਆਪਦੀ ਮਿਹਨਤ ਨਾਲ ਮੱਲਾਂ ਮਾਰ ਕੇ ਤਰੱਕੀਆਂ ਕਰਦੇ ਨੇ। ਤਾਂ ਉਸੇ ਜਿਹੜੀ ਲੜੀ 'ਚ ਹੀ ਮੈਲਬਰਨ ਆ ਕੇ ਬਹੁਤ ਆਨੰਦ ਆਇਆ। ਜਦੋਂ ਆਪਣੇ ਲੋਕਾਂ ਦੀਆਂ ਪ੍ਰਾਪਤੀਆਂ ਵੇਖੀਆਂ ਨੇ, ਜਦੋਂ ਆਪਣੇ ਲੋਕਾਂ ਨੂੰ ਮਿਹਨਤ ਕਰਦੇ ਵੇਖਿਆ ਤਾਂ ਬੜਾ ਆਨੰਦ ਆਇਆ।
ਭਾਜੀ, ਜਦੋਂ ਮੈਨੂੰ ਪਤਾ ਲੱਗਾ ਕਿ ਮੈਂ ਤੁਹਾਡਾ interview ਕਰਨਾ ਹੈ, ਮੈਂ ਬਹੁਤ ਐਕਸਾਈਟਿਡ ਸੀ ਔਰ ਨਰਵਸ ਵੀ ਸੀ।
ਜੀ।
ਐਕਸਾਈਟਮੈਂਟ ਇਸ ਕਰਕੇ ਸੀ ਕਿਉਂਕਿ 1947 ਤੋਂ ਪਹਿਲਾਂ, ਮੇਰੇ ਫਾਦਰ ਸਾਹਿਬ ਤੋਂ ਪਹਿਲਾਂ ਸਾਡੀ ਹਰ ਇੱਕ ਜਨਰੇਸ਼ਨ ਪਾਕਿਸਤਾਨ 'ਚ ਪੈਦਾ ਹੋਈ।
ਜੀ।
ਚੂਹੜਕਾਣਾ ਮੰਡੀ ਸਾਡਾ ਪਿੰਡ ਹੈ ਨੌਕਰੀਆਂ ਵਾਲਾ।
ਠੀਕ ਹੈ ਜੀ।
ਔਰ ਜ਼ਿਲ੍ਹਾ ਗੁਜਰਾਂਵਾਲਾ। ਔਰ ਆਪਣੇ ਬਾਪੂ ਜੀ ਤੋਂ ਸੁਣਦੇ ਹੁੰਦੇ ਸਾਂ, ਜਦੋਂ ਬਾਪੂ ਜੀ Lahor ਦੀਆਂ ਗੱਲਾਂ, ਪਾਕਿਸਤਾਨ ਦੀਆਂ ਗੱਲਾਂ ਸੁਣਾਉਂਦੇ ਸੀ, ਬੜੇ ਇਮੋਸ਼ਨਲ ਹੋ ਜਾਂਦੇ ਸੀ।
ਕਿਉਂਕਿ اوہ ਇਮੋਸ਼ਨ ਉਸ ਧਰਤੀ ਨਾਲ ਜੁੜੇ ਹੋਏ ਸੀ। ਔਰ ਨੈਚੁਰਲ ਜਿਹੀ ਗੱਲ ਹੈ ਕਿ ਜਦੋਂ ਮੈਂ ਉਸ ਧਰਤੀ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ, ਤੁਹਾਡੀ ਕਿਤਾਬ ਬਾਰੇ ਗੱਲ ਕਰਨੀ ਹੈ, ਤੇ ਮੈਂ ਬੜਾ ਇਮੋਸ਼ਨਲ ਸੀ। ਜੀ। ਕਿਉਂਕਿ ਇਮੋਸ਼ਨ ਜੋ ਪੰਜਾਬੀਆਂ ਦੇ ਖੂਨ ਦੇ ਵਿੱਚ ਹੈਗਾ। ਜੀ। ਚੜ੍ਹਦੀ ਕਲਾ ਔਰ ਇਮੋਸ਼ਨ, ਇਹ ਦੋ ਚੀਜ਼ਾਂ ਸਾਨੂੰ ਗੁੜ੍ਹਤੀ 'ਚ ਮਿਲੀਆਂ ਨੇ।
ਬਰਾਬਰ ਚੱਲਦੀਆਂ ਨੇ।
ਔਰ ਇਹ ਬਰਾਬਰ ਚੱਲਦੀਆਂ ਨੇ ਹਮੇਸ਼ਾ। ਤੇ ਤੁਸੀਂ ਜਦੋਂ Lahor ਗਏ, ਉਹ ਇੱਕ ਸਫ਼ਰ ਕਿੱਦਾਂ ਦਾ ਰਿਹਾ? ਅਸੀਂ ਸੁਣਿਆ ਬਹੁਤ interview ਵਿੱਚ, ਲੇਕਿਨ ਮੇਰਾ ਸਵਾਲ ਇਹ ਹੈ ਕਿ ਜਦੋਂ ਤੁਸੀਂ Lahor ਜੋ ਹੈ ਬਾਰਡਰ ਪਾਰ ਕਰ ਰਹੇ ਸੀ, ਵਾਹਗਾ ਬਾਰਡਰ, ਉਦੋਂ ਫੀਲਿੰਗ ਕੀ ਸੀ ਤੁਹਾਡੇ ਦਿਲ ਦੇ ਵਿੱਚ? ਸਭ ਤੋਂ ਪਹਿਲੀ ਫੀਲਿੰਗ ਕੀ ਆਈ?
ਬਾਈ, ਜਦੋਂ ਮੈਨੂੰ ਲੱਗਦਾ ਫੀਲ ਜਿਹੜਾ Lahor ਨਾਲ, ਉਹ ਪੰਜਾਬੀਆਂ ਦੇ ਜਨਮ ਤੋਂ ਜੁੜਿਆ। Lahor ਅੱਖਰ ਸੁਣ ਕੇ ਹੀ ਸਾਨੂੰ ਐਂ ਲੱਗਦਾ ਜਿਵੇਂ ਆਪਣਾ, ਮੇਰਾ, ਸਾਡਾ। Lahor ਦੇ ਨਾਂ 'ਚ ਇੰਨੀ ਮੁਹੱਬਤ ਹੈ। ਤਾਂ ਉਹ ਜਦੋਂ ਤੁਸੀਂ ਅਣਚਾਹੀ ਲੀਕ ਹੈ ਜਿਹੜੀ, ਉਹਨੂੰ ਟੱਪਦੇ ਹੋ, ਤਾਂ ਜਿਵੇਂ ਆਪਾਂ ਕਹਿ ਦਈਏ ਕਿਸੇ ਬਹੁਤ ਚਿਰਾਂ ਦੇ ਪਿਆਸੇ ਨੂੰ ਪਾਣੀ ਮਿਲ ਜਾਂਦਾ, ਜਿਵੇਂ ਬਹੁਤ ਸਾਰੇ ਭੁਲੇਖੇ ਦੂਰ ਹੋ ਜਾਣ, ਜਿਵੇਂ ਬਹੁਤ ਤੁਹਾਨੂੰ ਲੱਗਦਾ ਹੋਵੇ ਮੂਹਰੇ ਕਾਲੀ ਰਾਤ ਹੈ ਅਤੇ ਬਹੁਤ ਸੋਹਣਾ ਦਿਨ ਚੜ੍ਹਿਆ ਹੋਵੇ, ਇਹੋ ਜਿਹਾ ਜਿਹੜਾ ਫੀਲ ਆ ਜਦੋਂ ਤੁਸੀਂ ਉਹ ਲੀਕ ਟੱਪਦੇ ਹੋ ਅਤੇ ਤੁਹਾਨੂੰ ਲੱਗਦਾ, ਮੱਥਾ ਟੇਕਦੇ ਹੋ ਤੁਸੀਂ ਸ਼ੇਰੇ ਪੰਜਾਬ ਦੀ ਧਰਤੀ, ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਨੂੰ ਨਤਮਸਤਕ ਹੁੰਦੇ ਹੋ, ਤਾਂ ਜਿਹੜਾ ਮਨ ਆ ਉਹ ਆਨੰਦ ਨਾਲ ਗਦਗਦ ਹੋ ਜਾਂਦਾ ਮੱਲੋ ਮੱਲ।
ਤੇ ਜਦੋਂ ਤੁਸੀਂ ਕਿਲ੍ਹੇ 'ਚ ਗਏ ਤੇ ਕਿਲ੍ਹੇ 'ਚ ਟੁਰਦੇ ਹੋਏ, Lahor ਦੀ ਗਲੀਆਂ 'ਚ ਟੁਰਦੇ ਹੋਏ ਫੀਲ ਹੋਇਆ ਕਿ ਅਸੀਂ ਇਸ ਜੋ ਕਾਇਨਾਤ ਦੇ, ਉਹ ਇੱਕ ਕਾਇਨਾਤ ਹੀ ਕਹੂੰਗਾ ਕਿਉਂਕਿ Lahor ਕਾਇਨਾਤ ਹੈ, ਜਿਹੜਾ ਕਹਿੰਦੇ ਨੇ ਕਿ ਉਹ ਜੰਮਿਆ ਨਹੀਂ ਜਿਹਨੇ Lahor ਨਹੀਂ ਦੇਖਿਆ। ਜੀ। ਉੱਥੇ ਟੁਰਦੇ ਹੋਏ ਫੀਲ ਹੋਇਆ ਕਿ ਇਹ ਧਰਤੀ ਦੇ ਆਪਾਂ ਮਾਲਕ ਹਾਂ ਤੇ ਅਸੀਂ ਮਾਲਕ ਅੱਜ ਵੀ ਗਿਣੇ ਜਾਵਾਂਗੇ ਜਾਂ ਨਹੀਂ?
ਉੱਥੇ ਜਾ ਕੇ ਤੁਸੀਂ ਮਹਿਸੂਸ ਕਰਦੇ ਹੋ ਸਾਡੇ ਰਾਜੇ ਦੀ ਧਰਤੀ ਆ, ਸਾਡੇ ਸਿੱਖ ਰਾਜ ਦੀ ਧਰਤੀ ਆ, ਇਹ ਉਸ 40 ਸਾਲਾਂ ਦੇ ਰਾਜ ਦੀ ਧਰਤੀ ਆ ਜਦੋਂ ਜਿਹਨੂੰ ਦੁਨੀਆ 'ਚ ਜਿਹਦੀਆਂ ਅੱਜ ਵੀ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ, ਜਿਹੜਾ ਧਰਮਾਂ ਤੋਂ ਉੱਪਰ ਹੋ ਕੇ ਸਾਡਾ ਰਾਜਾ ਵਿਚਰਿਆ, ਉਹਦੇ ਰਾਜ 'ਚ ਸਾਰੇ ਧਰਮਾਂ ਦੇ ਲੋਕਾਂ ਦਾ ਸਤਿਕਾਰ ਵੀ ਬਰਾਬਰ ਰਿਹਾ ਅਤੇ ਉਹਨਾਂ ਨੂੰ ਜਿਹੜੀ ਇੱਜ਼ਤ ਬਰਾਬਰ ਮਿਲਦੀ ਰਹੀ। ਤਾਂ ਉੱਥੇ ਜਿੱਥੇ ਤੁਹਾਨੂੰ ਮਾਣ ਮਹਿਸੂਸ ਹੁੰਦਾ, ਉੱਥੇ ਦਿਲ ਡੋਬੂ ਸੁੱਕੂ ਵੀ ਕਰਦਾ ਵੀ ਯਾਰ ਅਸੀਂ ਰਾਜਿਆਂ ਦੇ ਪੁੱਤ, ਅਸੀਂ ਸਾਡਾ ਖੂਨ ਰਾਜਿਆਂ ਦਾ, ਅਸੀਂ ਮਹਾਰਾਜੇ ਦੀ ਉਮਰ ਦੇ ਹਿਸਾਬ ਨਾਲ ਹੁਣ ਚੌਥੀ ਪੰਜਵੀਂ, ਉਹ ਚੌਥੀ ਕੁ ਪੀੜ੍ਹੀ 'ਚੋਂ ਆ ਸਾਡੇ ਜਿਹੜੇ ਪੰਜਾਬੀ ਨੇ, ਤਾਂ ਗੱਲ ਕਿੱਥੋਂ ਕਿੱਥੇ ਚਲੀ ਗਈ, ਸਾਡੇ ਰਾਜ ਭਾਗ ਖੁੱਸ ਗਏ, ਕਿੱਥੇ ਕਮੀਆਂ ਰਹਿ ਗਈਆਂ। ਜੇ ਬੰਦਾ ਡੀਪਲੀ ਸੋਚਣ ਦੀ ਕੋਸ਼ਿਸ਼ ਕਰੇ ਤਾਂ ਭਾਵੁਕ ਵੀ ਹੁੰਦਾ ਅਤੇ ਕੁਛ ਕਰਨ ਲਈ ਜਜ਼ਬਾ ਵੀ ਪੈਦਾ ਹੁੰਦਾ।
ਔਰ ਤੁਸੀਂ ਇਹ ਕਿਤਾਬ ਲਿਖੀ, ਇਹ ਲਿਖ ਪਿੱਛੇ ਜੋ ਮੋਟਿਵ ਹੈ, ਸਿਰਫ ਇੱਕ ਆਪਣੀ ਯਾਤਰਾ ਨੂੰ ਦਰਸਾਉਣਾ ਸੀ ਜਾਂ ਫਿਰ ਲੋਕਾਂ ਦੇ ਵਿੱਚ ਜੋ ਭਰਮ ਭੁਲੇਖੇ ਸਾਡੇ ਬਾਲੀਵੁੱਡ ਰਾਹੀਂ ਜਾਂ ਸੈਂਟਰ ਰਾਹੀਂ ਪਾਏ ਗਏ, ਉਸ ਭੁਲੇਖੇ ਨੂੰ ਦੂਰ ਕਰਨਾ ਸੀ? ਇਹ ਕਿਤਾਬ ਦਾ ਮੋਟਿਵ ਕਿੱਥੋਂ ਸ਼ੁਰੂ ਹੋਇਆ?
ਹਾਂ, ਮੈਨੂੰ ਲੱਗਦਾ ਬਾਈ ਮੈਂ ਇਹਦਾ, ਕਿਉਂਕਿ ਮੇਰੀ ਲਿਖਤ ਦਾ ਜਿਹੜਾ ਪਹਿਲਾਂ ਤੋਂ ਹੀ ਆਧਾਰ ਰਿਹਾ ਨਾ, ਉਹ ਇਹ ਨਹੀਂ ਰਿਹਾ ਵੀ ਮੈਂ ਪਲਾਨ ਕਰਕੇ ਲਿਖਾਂ। ਜੇ ਮੈਂ ਕਹਿ ਦਿਆਂ ਵੀ ਮੈਂ ਤਾਂ ਲਿਖਿਆ ਵੀ ਬਾਲੀਵੁੱਡ 'ਚ ਫਿਲਮਾਂ ਨਹੀਂ ਪਾਕਿਸਤਾਨੀ ਪੱਖੋਂ ਬਣੀਆਂ ਜਾਂ ਨਹੀਂ, ਮੈਂ ਸੋਚ ਕੇ ਨਹੀਂ ਗਿਆ ਸੀ। ਮੈਂ Lahor ਜਾਣਾ ਮੇਰੇ ਮਨ ਦੀ ਰੀਝ ਸੀ, ਨਨਕਾਣਾ ਸਾਹਿਬ ਜਾਣਾ ਜਿਵੇਂ ਹਰ ਸਿੱਖ ਦੇ ਲਈ ਮੰਜ਼ਿਲ ਵੀ ਹੈ ਅਤੇ ਰੀਝ ਵੀ ਹੈ, ਇਵੇਂ ਸੀ। ਤਾਂ ਉੱਥੇ ਜਾ ਕੇ ਜਦੋਂ ਮੈਂ ਮੈਂ ਬਿਨਾਂ ਕਿਸੇ ਇਸ ਗੱਲ ਤੋਂ ਗਿਆ ਸੀ ਵੀ ਮੈਂ ਗੀਤ ਲਿਖਣੇ ਆ ਜਾਂ ਫਿਲਮਾਂ ਲਿਖਣੀਆਂ ਜਾਂ ਕਿਤਾਬ ਲਿਖਣੀ ਆ, ਨਹੀਂ, ਬਸ ਜਿਵੇਂ ਆਮ ਬੰਦਾ Lahor ਲਈ ਤਾਂਘਦਾ ਉਵੇਂ ਮੈਂ ਤਾਂਘਦਾ ਸੀ। ਤਾਂ ਉੱਥੇ ਜਾ ਕੇ ਜਦੋਂ ਮੈਂ ਪਹਿਲੀ ਕਾਲ ਕਰੀ ਨਾ ਆਪਦੀ ਮਾਂ ਨੂੰ, ਮੈਂ ਕਿਹਾ ਹੈਲੋ, ਮੈਂ Lahor ਤੋਂ ਬੋਲਦਾ। ਉਹ ਕਹਿਣਾ ਇੰਨਾ ਚੰਗਾ ਲੱਗਿਆ, ਉਹ ਕਹਿਣਾ ਹੀ ਜਿਵੇਂ ਇਸ ਕਿਤਾਬ ਨੂੰ ਜਨਮ ਦੇ ਗਿਆ। ਉਹ ਫਿਰ ਮੈਂ ਉਹ ਕਾਲ ਤੋਂ ਬਾਅਦ ਮੈਨੂੰ ਚੰਗਾ ਲੱਗਿਆ, ਮੈਂ ਦੋ ਚਾਰ ਕਾਲਾਂ ਹੋਰ ਸੱਜਣਾਂ ਨੂੰ ਕੀਤੀਆਂ, ਮਿੱਤਰਾਂ ਨੂੰ ਕੀਤੀਆਂ। ਮੈਂ ਕਿਹਾ ਹੈਲੋ, ਮੈਂ Lahor ਤੋਂ ਬੋਲਦਾ, ਵਾਰ-ਵਾਰ ਆਖਿਆ, ਤਾਂ ਉਹ ਕਹਿਣਾ ਹੀ ਕਿਤਾਬ ਦਾ ਜਨਮ ਬਣ ਗਿਆ। ਤਾਂ ਮੇਰੇ ਇੱਕਦਮ ਉਹ ਫੁਰਨਾ ਆਇਆ ਵੀ ਯਾਰ ਕਿਤਾਬ ਲਿਖੀਏ ਅਤੇ ਉਹਦਾ ਨਾਂ ਹੋਵੇ ਹੈਲੋ ਮੈਂ Lahor ਤੋਂ ਬੋਲਦਾ। ਤਾਂ ਕੀ ਲਿਖੀਏ? ਜੋ ਮਹਿਸੂਸ ਕਰ ਰਹੇ ਹਾਂ, ਜੋ ਦੇਖ ਰਹੇ ਹਾਂ, ਜੋ ਚੰਗਾ, ਜੋ ਮਾੜਾ, ਜੋ ਆਲੇ ਦੁਆਲੇ 'ਚੋਂ ਮਿਲ ਰਿਹਾ, ਜਿਹੜੀਆਂ ਯਾਦਾਂ ਨੇ ਜਿਹੜੀਆਂ ਨੂੰ ਅਸੀਂ ਕ੍ਰੀਏਟ ਕਰ ਰਹੇ ਹਾਂ, ਤਾਂ ਇਹਨਾਂ ਨੂੰ ਇੱਕ ਕਿਤਾਬ ਦੇ ਰੂਪ 'ਚ ਡਾਕੂਮੈਂਟ ਕਰ ਦਈਏ। ਇਹ ਸੁਪਨਾ, ਇਹ ਫੁਰਨਾ ਉਦੋਂ ਹੀ ਤਿਆਰ ਹੋਇਆ ਅਤੇ ਉਸੇ ਵੇਲੇ ਹੀ ਮੈਂ ਇਹਨੂੰ ਲਿਖਣਾ ਸ਼ੁਰੂ ਕੀਤਾ।
ਤੇ Lahor ਤੋਂ ਬੋਲਦਾ ਬੰਦਾ ਬੋਲਦਾ ਪਿਆ Lahor ਤੋਂ, ਉਹ ਬੋਲ ਤੁਹਾਡੇ ਦਰਸ਼ਕਾਂ ਤੱਕ ਪਹੁੰਚੇ, ਤੁਹਾਡੇ ਪਾਠਕਾਂ ਤੱਕ ਪਹੁੰਚੇ। ਬੋਲ ਸੁਣਨ ਤੋਂ ਬਾਅਦ ਇੱਕ ਰਿਐਕਸ਼ਨ ਜਿਹੜਾ ਹੁੰਦਾ, ਉਹ ਰਿਐਕਸ਼ਨ ਕਿੱਦਾਂ ਦਾ ਮਿਲ ਰਿਹਾ ਤੁਹਾਨੂੰ ਪਬਲਿਕ ਤੋਂ?
ਅਨਐਕਸਪੈਕਟਡ ਮੇਰੇ ਵਾਸਤੇ ਕਿਤਾਬ, ਜਿਵੇਂ ਮੈਂ ਦੱਸਿਆ ਮੇਰਾ ਮਨ ਸੀ ਵੀ ਇਹਨੂੰ ਲਿਖ ਦਿਆਂ, ਜੋ ਮੈਂ ਮਹਿਸੂਸ ਕੀਤਾ, ਪਰ ਇਹ ਨਹੀਂ ਪਤਾ ਸੀ ਵੀ ਇਹਦੀ ਵਿਕਰੀ ਇੰਨੀ ਹੋਊਗੀ ਜਾਂ ਇਹਨੂੰ ਲੋਕ ਇੰਨਾ ਪਿਆਰ ਕਰਨਗੇ, ਕਿਉਂਕਿ ਮੈਨੂੰ ਤਾਂ ਇਹ ਲੱਗਦਾ ਸੀ ਵੀ ਇਹ ਮੈਂ ਜਿਵੇਂ ਕਾਨੂੰਨਨ ਕਿਤਾਬ ਨਾ ਲਿਖ ਸਕਦਾ ਹੋਵਾਂ, ਜਿਵੇਂ ਮੈਂ ਬੰਦਿਸ਼ਾਂ 'ਚ ਲਿਖਣਾ ਮੈਨੂੰ ਪਸੰਦ ਵੀ ਨਹੀਂ ਅਤੇ ਮੈਂ ਲਿਖ ਵੀ ਨਹੀਂ ਸਕਦਾ। ਮੈਂ ਤਾਂ ਜੋ ਫੀਲ ਕੀਤਾ, ਮਹਿਸੂਸ ਕੀਤਾ, ਉਹਨੂੰ ਸਾਦੇ ਅੱਖਰਾਂ 'ਚ ਲਿਖਤਾ, ਸਾਦੀ ਭਾਸ਼ਾ 'ਚ ਲਿਖਤਾ। ਅਤੇ ਕਿਤਾਬਾਂ ਆਮ ਤੌਰ 'ਤੇ ਬੜੇ ਨਾਪ ਤੋਲ ਕੇ ਵੱਡੇ ਅੱਖਰਾਂ ਨਾਲ ਸਜਾਈਆਂ ਜਾਂਦੀਆਂ ਨੇ, ਤਾਂ ਇਹਦੇ 'ਚ ਬਹੁਤ ਸਾਦੇ ਅੱਖਰ ਲਿਖੇ ਗਏ। ਤਾਂ ਮੈਨੂੰ ਆਸ ਨਹੀਂ ਸੀ ਸੱਚ 'ਚ ਵੀ ਇਹਦੀ ਇੰਨੀ ਪਸੰਦ ਕੀਤੀ ਜਾਊਗੀ ਜਾਂ ਇਹਨੂੰ ਲੋਕ ਇਵੇਂ ਖਰੀਦਣਗੇ, ਪਰ ਜੋ ਵਾਪਰ ਰਿਹਾ ਉਹ ਮੇਰੇ ਲਈ ਨਿੱਤ ਅਚੀਵਮੈਂਟ ਹੈ, ਨਿੱਤ ਨਵੀਂ ਪ੍ਰਾਪਤੀ ਹੈ। ਲੋਕਾਂ ਦੇ ਵੱਡੇ ਵੱਡੇ ਮੈਸੇਜ ਆ ਰਹੇ ਨੇ, 10-10 20-20 ਲਾਈਨਾਂ ਦੇ, ਲੋਕ ਇਹਦੇ 'ਤੇ ਸੱਜਣ ਪਿਆਰੇ ਸੁਨੇਹੇ ਭੇਜ ਰਹੇ ਨੇ। ਹਜੇ ਤੱਕ 10ਵਾਂ ਐਡੀਸ਼ਨ ਛਪ ਗਿਆ, 17,000 ਕਾਪੀ ਚਲੀ ਗਈ ਆ ਲੋਕਾਂ 'ਚ, ਹਜੇ ਤੱਕ ਸਾਥੋਂ ਇਹਦੀ ਡਿਮਾਂਡ ਨਹੀਂ ਪੂਰੀ ਕੀਤੀ ਜਾ ਰਹੀ। ਹਰ ਵਾਰ ਸੋਚਦੇ ਹਾਂ ਵੀ ਐਤਕੀ ਬਹੁਤ ਆ, ਤਾਂ ਨਵੀਂ ਛਾਪਣੀ ਪੈਂਦੀ ਹੈ। 3-4 ਮਹੀਨਿਆਂ ਦੇ ਵਿੱਚ ਜੋ ਵਾਪਰਿਆ, ਇਹ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਲਈ ਵੀ ਨਵੀਂ ਗੱਲ ਹੈ ਅਤੇ ਅਗਲੇ ਲੇਖਕਾਂ ਲਈ ਵੀ ਹੌਸਲੇ ਵਾਲੀ ਗੱਲ ਹੈ।
ਤੇ ਜੋ ਇੱਕ ਲਿਖਣੀ ਤੁਹਾਡੀ ਸ਼ੁਰੂ ਹੋਈ, ਉਹ ਗੀਤਾਂ ਤੋਂ ਸ਼ੁਰੂ ਹੋਈ, ਫਿਰ ਤੁਸੀਂ ਕਿਤਾਬ ਵੱਲ ਵਧੇ।
ਹਾਂ।
ਤਾਂ ਇਹ ਜੋ ਲਿਖਣ ਦੀ ਚਿਟਕ ਹੈ, ਇਹ ਬਚਪਨ ਤੋਂ ਸੀ ਜਾਂ ਕਿਤੇ ਜਦੋਂ ਕੈਨੇਡਾ ਮੂਵ ਹੋਏ ਉਦੋਂ ਬਾਅਦ ਹੋਈ?
ਨਹੀਂ। ਨਹੀਂ ਬਾਈ ਜੀ, ਮੈਂ ਨਾ ਇਹ ਬਚਪਨ ਤੋਂ ਸੀ, ਨਾ ਇਹਦਾ ਕੈਨੇਡਾ ਨਾਲ ਕੋਈ ਸੰਬੰਧ ਰਿਹਾ। ਮੈਂ 2007-8 ਤੱਕ ਕਬੱਡੀ ਖੇਡਦਾ ਸੀ, ਤਾਂ 2 ਕੁ ਸਾਲ ਮੈਂ ਕਬੱਡੀ ਲਈ ਕੋਸ਼ਿਸ਼ਾਂ ਕੀਤੀਆਂ ਚੰਗਾ ਪਲੇਅਰ ਬਣਨ ਲਈ, ਪਰ ਬਹੁਤ ਹੀ ਵਧੀਆ ਮਿਹਨਤ ਨਾ ਕੀਤੀ ਅਤੇ ਚੰਗਾ ਪਲੇਅਰ ਨਾ ਬਣ ਸਕਿਆ।
ਉਦੋਂ ਬਾਅਦ ਜਿਵੇਂ ਬੰਦਾ ਸੋਚਦਾ ਤਾਂ ਮੇਰੇ ਮਨ 'ਚ ਥੋਟ ਜ਼ਰੂਰ ਚੱਲਦਾ ਸੀ ਵੀ ਹਰ ਬੰਦੇ 'ਚ ਕੋਈ ਨਾ ਕੋਈ ਗੱਲ ਹੁੰਦੀ ਹੈ, ਸੁਣਦੇ ਆ ਇਹ ਗੱਲ ਬਜ਼ੁਰਗਾਂ ਤੋਂ, ਅਧਿਆਪਕਾਂ ਤੋਂ, ਹਰ ਥਾਂ ਤੋਂ। ਤਾਂ ਯਾਰ ਆਪਣੇ 'ਚ ਕੀ ਗੁਣ ਹੋਇਆ, ਪਲੇਅਰ ਤਾਂ ਨਹੀਂ ਬਣ ਸਕੇ, ਇਹਦਾ ਮਤਲਬ ਪਲੇਅਰ ਨਹੀਂ ਹੈਗੇ ਆਪਾਂ। ਤਾਂ ਉਸ ਗੁਣ ਨੂੰ ਲੱਭਣ ਦੇ ਚੱਕਰ 'ਚ ਮੈਨੂੰ ਲੱਗਦਾ ਵੀ ਮੈਨੂੰ ਪਰਮਾਤਮਾ ਨੇ ਇਹ ਰਾਹ ਦੇ ਦਿੱਤਾ, ਮੈਂ ਲਿਖਣ ਲੱਗ ਗਿਆ। ਤਾਂ ਬਸ ਫਿਰ 2008-9 ਤੋਂ ਇਹ ਸਫ਼ਰ ਆ ਜਿਹੜਾ ਚੱਲ ਰਿਹਾ ਲਿਖਣਾ ਹੌਲੀ ਹੌਲੀ। ਫਿਰ 2016 'ਚ ਆ ਕੇ ਕਾਂਵਾਂ ਵਾਲੀ ਪੰਚਾਇਤ ਗਾਣਾ ਆਉਂਦਾ। ਤਾਂ ਕਰਕੇ ਇਹ ਜ਼ਰੂਰ ਆ ਕੈਨੇਡਾ ਨਾਲ ਇਸ ਗੱਲ ਨੂੰ ਤਾਂ ਜੋੜ ਦਿੱਤਾ ਜਾਂਦਾ ਜਾਂ ਗੱਲ ਦਾ ਭਰਮ ਚਲਿਆ ਜਾਂਦਾ। ਮੈਂ ਜਦੋਂ ਉਹ ਗਾਣਾ ਆਇਆ ਉਦੋਂ ਕੈਨੇਡਾ ਗਿਆ ਹੋਇਆ ਸੀ।
ਜੀ, ਔਰ ਜੋ ਤੁਸੀਂ ਕਾਵਾਂ ਵਾਲੀ ਪੰਚਾਇਤ ਦਾ ਗਾਣੇ ਦਾ ਜ਼ਿਕਰ ਕੀਤਾ, ਤੇ ਜਿਹੜੇ ਤੁਹਾਡੇ ਗੀਤਾਂ ਦੇ ਜਿਹੜੇ ਇੱਕ ਕਰੈਕਟਰ ਹੁੰਦੇ ਨੇ ਜਾਂ ਉਹਦੀ ਰੂਪਰੇਖਾ ਹੁੰਦੀ ਹੈ, ਉਹ ਤੁਸੀਂ ਖੁਦ ਚੂਜ਼ ਕਰਦੇ ਹੋ ਜਾਂ ਅੱਜ ਕੱਲ੍ਹ ਹੁੰਦਾ ਹੈ ਕਿ ਕੰਪੋਜੀਸ਼ਨ ਤੁਹਾਨੂੰ ਮਿਲ ਜਾਂਦੀ ਹੈ ਕਿ ਤੁਸੀਂ ਕੰਪੋਜੀਸ਼ਨ ਦੀ ਬੰਦਿਸ਼ 'ਚ ਰਹਿ ਕੇ ਲਿਖਣਾ ਹੈ? ਤੁਸੀਂ ਖੁਦ ਲਿਖਦੇ ਹੋ, ਪਹਿਲਾਂ ਲਿਖਿਆ ਹੋਇਆ ਗੀਤ ਉੱਤੇ ਕੰਪੋਜੀਸ਼ਨ ਬਣਦੀ ਹੈ ਜਾਂ ਕੰਪੋਜੀਸ਼ਨ ਦੇ ਉੱਤੇ ਗੀਤ ਲਿਖਦੇ ਹੋ ਤੁਸੀਂ?
ਬੜਾ ਬਿਹਤਰ ਸਵਾਲ ਹੈ ਜੀ ਜਿਹੜਾ, ਕਿਉਂਕਿ ਬਹੁਤ ਗੱਲਾਂ ਗੀਤਾਂ ਬਾਰੇ ਪੁੱਛੀਆਂ ਦੱਸੀਆਂ ਜਾਂਦੀਆਂ ਨੇ ਅਤੇ ਇਹਦੇ ਬਾਰੇ ਜ਼ਿਆਦਾਤਰ ਲਿਖਾਰੀ ਪੁੱਛਦੇ ਨੇ, ਤਾਂ ਉਹ ਬਹੁਤ ਥਾਵਾਂ 'ਤੇ ਵੱਖ ਵੱਖ ਮੈਸੇਜਾਂ 'ਚ ਦੱਸਣਾ ਔਖਾ। ਤਾਂ ਇਹ ਗੱਲ ਬੜੀ ਵਧੀਆ ਪੁੱਛੀ ਤੁਸੀਂ। ਅੱਜ ਕੱਲ੍ਹ ਇਹ ਚੱਲ ਰਿਹਾ ਕੰਪੋਜੀਸ਼ਨ 'ਤੇ ਗੀਤ ਲਿਖਣਾ ਜਾਂ ਬਹਿਰ ਪਹਿਲਾਂ ਬਣਾ ਲੈਣੀ, ਹਾਂ, ਪਰ ਮੈਂ ਹਮੇਸ਼ਾ ਤੋਂ ਹੀ ਬਿਨਾਂ ਕੰਪੋਜੀਸ਼ਨ ਤੋਂ ਖੁੱਲ੍ਹਾ ਲਿਖਿਆ ਅਤੇ ਮੇਰੇ ਗੀਤਾਂ ਦੀਆਂ ਕੰਪੋਜੀਸ਼ਨਾਂ ਬਾਅਦ 'ਚ ਸਿੰਗਰਾਂ ਨੇ ਬਣਾਈਆਂ ਨੇ, ਮੈਂ ਵੀ ਬਣਾਈਆਂ ਨੇ, ਮਿਊਜ਼ਿਕ ਡਾਇਰੈਕਟਰਾਂ ਨੇ ਵੀ ਬਣਾਈਆਂ ਨੇ।
ਜੀ ਜੀ, ਖੁੱਲ੍ਹਾ। ਜੀ।
ਤਾਂ ਪਰ ਲਿਖਣ ਤੋਂ ਪਹਿਲਾਂ ਮੈਂ ਕਦੇ ਕੰਪੋਜੀਸ਼ਨ 'ਚ ਨਹੀਂ ਲਿਖਿਆ। ਅਤੇ ਪਰ ਇੱਥੇ ਮੈਂ ਡਿਨਾਈ ਨਹੀਂ ਕਰਦਾ ਵੀ ਕੰਪੋਜੀਸ਼ਨ 'ਚ ਲਿਖਣਾ ਮਾੜਾ ਜਾਂ ਨਹੀਂ ਲਿਖਿਆ ਜਾਂਦਾ, ਉਹ ਵੀ ਇੱਕ ਵਿਧੀ ਹੈ, ਅਤੇ ਪਰ ਮੈਂ ਉਸ ਵਿਧੀ ਨੂੰ ਵਰਤੋਂ ਨਹੀਂ ਕਰਦਾ।
ਹੋਰ ਕਿਹੜੇ ਲੇਖਕਾਂ ਦੀ ਕਿਤਾਬਾਂ ਤੁਸੀਂ ਜ਼ਿਆਦਾ ਪੜ੍ਹਦੇ ਹੋ?
ਬਾਈ ਜੀ, ਕਿਤਾਬਾਂ ਮੈਂ ਜ਼ਿਆਦਾ ਸਿੱਖ ਇਤਿਹਾਸ ਨਾਲ ਸੰਬੰਧਿਤ ਹੀ ਪੜ੍ਹੀਆਂ ਨੇ, ਜਾਂ ਲੇਟੈਸਟ ਕਿਤਾਬਾਂ ਦੀ ਗੱਲ ਕਰੀਏ ਤਾਂ ਹੰਨੇ ਹੰਨੇ ਪਾਤਸ਼ਾਹੀ, ਬੇਲਿਓ ਨਿਕਲਦੇ ਸ਼ੇਰ ਮੇਰੀਆਂ ਪਸੰਦੀ ਦੀਆਂ ਕਿਤਾਬਾਂ ਨੇ। ਅਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਇੱਥੇ ਵੀ ਜੇ ਤੁਸੀਂ ਕਹਿੰਦੇ ਹੋ ਨਾ ਸਾਨੂੰ ਸਾਡੇ ਇਤਿਹਾਸ ਦਾ ਪਤਾ ਹੋਵੇ, ਸਾਡੀਆਂ ਗੱਲਾਂ ਸਾਨੂੰ ਜਾਣਕਾਰੀ ਹੋਵੇ, ਜਿਹੜੀਆਂ ਗੱਲਾਂ 'ਤੇ ਚਰਚਾ ਹੁੰਦੀ ਹੈ, ਲੋਕ ਕਿਤਾਬਾਂ ਨਹੀਂ ਪੜ੍ਹਦੇ, ਤਾਂ ਸਾਡੇ ਘਰਾਂ 'ਚ ਲਾਇਬ੍ਰੇਰੀਆਂ ਦੇ ਵਿੱਚ ਹੰਨੇ ਹੰਨੇ ਪਾਤਸ਼ਾਹੀ ਅਤੇ ਬੇਲਿਓ ਨਿਕਲਦੇ ਸ਼ੇਰ, ਨਾਨਕ ਰਾਜ ਚਲਾਇਆ ਦੇ ਅਧੀਨ ਜੋ ਨਾਵਲ ਛਾਪ ਰਿਹਾ ਬਾਈ ਜਗਦੀਪ ਸਿੰਘ ਫਰੀਦਕੋਟ, ਉਹ ਜ਼ਰੂਰ ਹਰ ਘਰ 'ਚ ਹੋਣੀਆਂ ਚਾਹੀਦੀਆਂ ਨੇ, ਉਹ ਹਰ ਸੈਲਫ 'ਤੇ ਹੋਣੀਆਂ ਚਾਹੀਦੀਆਂ ਨੇ। ਸਾਡੇ ਬੱਚਿਆਂ ਨੂੰ ਪਤਾ ਲੱਗੇ ਅਸੀਂ ਬਾਬੇ ਬਘੇਲ ਸਿੰਘ ਦੀ ਨਸਲ 'ਚੋਂ ਹਾਂ, ਅਸੀਂ ਹਾਠੂ ਸਿੰਘ ਦੀ ਨਸਲ 'ਚੋਂ ਹਾਂ। ਉਹ ਕਿਤਾਬਾਂ ਜ਼ਰੂਰ ਆਪਣੀਆਂ ਸੈਲਫਾਂ 'ਤੇ ਰੱਖੋ, ਹੰਨੇ ਹੰਨੇ ਪਾਤਸ਼ਾਹੀ ਅਤੇ ਬੇਲਿਓ ਨਿਕਲਦੇ ਸ਼ੇਰ।
ਕਿਉਂਕਿ ਕਿਤਾਬਾਂ ਦੀ ਡੈਫੀਨੇਸ਼ਨ ਭਾਜੀ ਤੁਸੀਂ ਜ਼ਿਆਦਾ ਵਧੀਆ ਦੇ ਸਕਦੇ ਹੋ, ਲੇਕਿਨ ਮੇਰੀ ਨਜ਼ਰ ਦੇ ਵਿੱਚ ਡੈਫੀਨੇਸ਼ਨ ਇਹ ਹੈ ਕਿ ਜਿੱਦਾਂ ਪੇੜ ਪੌਦੇ ਰੁੱਖ ਜਿਹੜੇ ਬਾਹਰ ਦੇ ਵਾਤਾਵਰਨ ਨੂੰ ਸਾਫ਼ ਸੁਥਰਾ ਕਰਦੇ ਨੇ, ਇੱਦਾਂ ਜਿਹੜੇ ਅੱਛੀਆਂ ਕਿਤਾਬਾਂ ਸਾਡੇ ਅੰਦਰ ਦੇ ਵਾਤਾਵਰਨ ਨੂੰ ਸਾਫ਼ ਸੁਥਰਾ ਕਰਦੀਆਂ ਨੇ।
ਜੀ
ਔਰ ਜਦੋਂ ਅੰਦਰ ਦਾ ਵਾਤਾਵਰਨ ਸਾਫ਼ ਸੁਥਰਾ ਹੁੰਦਾ, ਸਾਡੇ ਸਾਫ਼ ਸੁਥਰੇ ਵਿਚਾਰ ਹੋਣਗੇ, ਸਾਫ਼ ਸੁਥਰੇ ਵਿਚਾਰ ਨਾਲ ਸਾਡੀ ਸਾਫ਼ ਸੁਥਰੀ ਵਿਚਾਰਧਾਰਾ ਬਣੇਗੀ।
ਜੀ
ਔਰ ਜੇ ਭਗਤ ਸਿੰਘ ਦੀ ਆਪਾਂ ਗੱਲ ਕਰੀਏ ਤਾਂ ਮੇਰੇ ਖਿਆਲ ਸਭ ਤੋਂ ਵੱਡਾ ਬੁੱਕ ਲਵਰ ਉਹ ਹੋਇਆ, 675 ਦੇ ਕਰੀਬ ਉਹਨੇ ਕਿਤਾਬਾਂ ਪੜ੍ਹੀਆਂ, 23 ਸਾਲ 7 ਮਹੀਨੇ ਦੀ ਉਮਰ ਉਹ ਭੋਗ ਗਿਆ।
ਤੇ ਉਹ ਕਿਤਾਬ ਜੀ ਜੀ
ਅਸੀਂ ਅੱਖਰ ਚੋਂ ਆਏ ਨਾ ਬਾਈ। ਅਸੀਂ ਭਾਈ ਮਨੀ ਸਿੰਘ ਨੇ ਕਿੰਨਾ ਜਿਹੜਾ ਸਾਹਿਤ ਲਈ ਕੰਮ ਕੀਤਾ, ਜਿੰਨਾ ਉਹਨਾਂ ਨੇ ਲਿਖਿਆ, ਗੁਰੂ ਗ੍ਰੰਥ ਸਾਹਿਬ ਨੂੰ ਵੀ ਉਹਨਾਂ ਨੇ ਲਿਖਿਆ ਹੈ ਨਾ। ਸਾਡੇ ਗੁਰੂ ਸਾਹਿਬ ਨੇ ਸਾਨੂੰ ਅੱਖਰ ਚੋਂ ਤੋਰਿਆ, ਗੁਰੂ ਨਾਨਕ ਪਾਤਸ਼ਾਹ ਨੇ ਅੱਖਰ ਤੋਂ ਸਾਨੂੰ ਜਨਮ ਦਿੱਤਾ। ਅੱਖਰ ਨਾਲ ਜਿਹੜਾ ਸਾਡਾ ਸੰਬੰਧ ਉਹ ਬਹੁਤ ਡੂੰਘਾ ਅਤੇ ਸਾਡਾ ਜੀਵਨ ਜਾਂਚ ਹੈ ਅੱਖਰ।
ਜੀ ਜੀ ਜੀ
ਅਤੇ ਮੈਨੂੰ ਲੱਗਦਾ ਜਿੰਨਾ ਕਿਤਾਬਾਂ ਨਾਲ ਜੁੜ ਜਾਈਏ ਥੋੜ੍ਹਾ।
ਕਿਉਂਕਿ ਟੈਕਨੋਲੋਜੀ ਜਿਹੜੀ ਤੇਜ਼ ਤੋਂ ਤੇਜ਼ ਲਾਈਟ ਬਣਾ ਸਕਦੀ ਹੈ, ਲੇਕਿਨ ਧੁੱਪ ਜੋ ਬਣਾਉਣ ਦਾ ਕੰਮ ਕਰਦਾ ਉਹ ਲਿਟਰੇਚਰ, ਉਹ ਸ਼ਬਦ ਹੀ ਕਰੇਗਾ।
ਜੀ।
ਔਰ ਜਦੋਂ ਵੀ ਆਪਾਂ ਸ਼ਬਦ ਤੋਂ ਟੁੱਟਣੇ ਸ਼ੁਰੂ ਹੁੰਦੇ ਹਾਂ ਤੇ ਸਾਡੀ ਜ਼ਿੰਦਗੀ 'ਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ।
ਆਉਣੀ ਸ਼ੁਰੂ ਹੋਈ।
ਸੋ ਕਿਤਾਬਾਂ ਨਾਲ ਜੁੜਨਾ ਜ਼ਰੂਰੀ ਹੈ। ਤੇ ਆਪਾਂ ਜੇ ਅੱਗੇ ਵਧੀਏ ਭਾਜੀ, ਤੁਸੀਂ ਜੋ ਹੈ ਸ਼ਾਇਦ ਪਰਸੋਂ ਗੱਲ ਕਰ ਰਹੇ ਸੀ, ਇੱਕ ਲਾਈਵ ਕਨਸਰਟ ਚੱਲ ਰਿਹਾ ਸੀ ਔਰ ਸਾਡਾ ਚੈਨਲ ਉਹਨੂੰ ਕਵਰ ਕਰ ਰਿਹਾ ਸੀ ਕਿ 100 ਸਾਲ ਪਹਿਲਾਂ ਜੋ ਇਸ ਧਰਤੀ ਦੀ ਰੂਪਰੇਖਾ ਸੀ, ਹੋ ਸਕਦਾ 100 ਸਾਲ ਬਾਅਦ ਜੋ ਅੱਜ ਰੂਪਰੇਖਾ ਨਾ ਹੋਏ। ਤੇ ਮੈਂ ਉਮੀਦ ਕਰ ਸਕਦਾ ਕਿ gill raunta ਦਾ ਪੋਤਰਾ 100 ਸਾਲ ਬਾਅਦ ਇੱਕ ਕਿਤਾਬ ਲਿਖੇਗਾ, ਹੈਲੋ ਮੈਂ ਸਾਂਝੇ ਪੰਜਾਬ ਤੋਂ ਬੋਲਦਾ।
ਮੈਨੂੰ ਲੱਗਦਾ ਆਸ ਉਮੀਦ 'ਤੇ ਦੁਨੀਆ ਜਿਉਂਦੀ ਹੈ, ਅਤੇ ਕਿਉਂਕਿ ਇਹ ਇੱਕ ਆਸ ਸੀ ਮੈਂ Lahor ਜਾਣਾ, ਜੇ ਆਸ ਸੀ ਤਾਂ ਮੈਂ ਚਲਿਆ ਵੀ ਗਿਆ।
ਜੀ।
ਇਹ ਇੱਕ ਆਸ ਹੈ ਸਾਂਝੇ ਪੰਜਾਬ ਦੇ ਵਿੱਚ ਅਸੀਂ ਇਕੱਠੇ ਵਿਚਰਾਂਗੇ। ਜੇ ਬਰਲਿਨ ਦੀ ਕੰਧ ਟੁੱਟ ਸਕਦੀ ਹੈ ਤਾਂ ਸਾਡੀਆਂ ਤਾਰਾਂ ਕਿਉਂ ਨਹੀਂ ਟੁੱਟ ਸਕਦੀਆਂ? ਤਾਂ ਇਹ ਇੱਕ ਆਸ ਹੈ ਅਤੇ ਇਹ ਅਰਦਾਸ ਬਹੁਤ ਸਾਲਾਂ ਤੋਂ ਹੁੰਦੀ ਹੈ, ਵਿਛੜੇ ਗੁਰੂ ਧਾਮਾਂ ਦੇ ਮੇਲ ਕਰਾਓ ਤਾਂ ਸੱਚੇ ਪਾਤਸ਼ਾਹ ਸਾਡੀਆਂ ਅਰਦਾਸਾਂ ਸੁਣਨਗੇ।
ਜੀ
ਅਤੇ ਅਰਦਾਸ ਤੋਂ ਵੱਡਾ ਮੈਨੂੰ ਲੱਗਦਾ ਦੁਨੀਆ 'ਤੇ ਕੁਛ ਹੈ ਨਹੀਂ। ਅਰਦਾਸ ਨੇ ਸਾਨੂੰ ਸਿਰੇ ਲਾਉਣਾ ਹੀ ਲਾਉਣਾ ਅਤੇ ਸਾਂਝੇ ਪੰਜਾਬ 'ਚੋਂ ਇੱਕੇ ਥਾਂ ਤੋਂ ਅੱਲਾ ਅਤੇ ਵਾਹਿਗੁਰੂ ਰਾਮ ਰਾਮ ਦੀਆਂ ਆਵਾਜ਼ਾਂ ਆਉਣਗੀਆਂ।
ਜੀ, ਉਮੀਦ ਇਹੀ ਕਰਦੇ ਹਾਂ, ਕਿਉਂਕਿ ਉਮੀਦ ਅੱਛੇ ਵਾਸਤੇ ਕੀਤੀ ਜਾਂਦੀ ਹਮੇਸ਼ਾ।
ਜੀ
ਔਰ ਕਿਸਾਨੀ ਅੰਦੋਲਨ ਦੇ ਵੱਲ ਆਪਾਂ ਜੇ ਦੁਬਾਰਾ ਚੱਲੀਏ, ਤੁਹਾਡਾ ਗੀਤ ਬੜਾ ਮਕਬੂਲ ਕੀਤਾ, ਮਨਮੋਹਨ ਵਾਰਸ ਹੋਰਾਂ ਨੇ ਗਾਇਆ, ਔਰ ਜੰਗ ਹਲੇ ਵੀ ਜਾਰੀ ਹੈ।
ਜੀ।
ਹਲੇ ਵੀ MSP ਦੀ ਜਿਹੜੀ ਡਿਮਾਂਡ ਨੂੰ ਲੈ ਕੇ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਹੋਏ ਆ, ਔਰ ਉਹਨਾਂ ਨਾਲ ਹਰਿਆਣਾ ਸਰਕਾਰ ਨੇ ਜੋ ਹੈ ਗੋਲੀਬਾਰੀ ਵੀ ਹੋਈ, ਔਰ ਕੁਝ ਨੌਜਵਾਨ ਉੱਥੇ ਫੱਟੜ ਵੀ ਹੋਏ, ਔਰ ਇੱਕ ਸ਼ਹੀਦ ਵੀ ਹੋਇਆ, ਕੁਝ ਨੌਜਵਾਨ ਜੇਲ੍ਹ 'ਚ ਨੇ। ਕੀ ਤੁਹਾਨੂੰ ਲੱਗਦਾ ਕਿ gill raunta ਦਾ ਜੋ ਇੱਕ ਮੈਂ ਕਹਿ ਸਕਦਾ ਕਿ ਤੁਸੀਂ ਦੂਰਦਰਸ਼ੀ ਇੱਕ ਇਨਸਾਨ ਹੋ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਿਸਾਨ ਅੰਦੋਲਨ ਦੁਬਾਰਾ ਆਪਣਾ ਉਹੀ ਰੂਪ ਰੰਗ ਲੈ ਕੇ ਆਊਗਾ ਜੋ ਪਹਿਲਾਂ ਸੀਗਾ?
ਬਾਈ ਜੀ, ਜਿੰਨਾ ਚਿਰ ਸਾਡੀਆਂ ਫਸਲਾਂ 'ਤੇ ਵੀ ਜਿਹੜੀ MSP ਨਹੀਂ ਮਿਲਦੀ ਤਾਂ ਲੜਾਈ ਤਾਂ ਜਾਰੀ ਰਹੂਗੀ ਅਤੇ ਰੱਖਣੀ ਵੀ ਚਾਹੀਦੀ ਆ। ਜੇ ਮੈਂ ਪਿਛਲੇ ਕਿਸਾਨ ਅੰਦੋਲਨ ਦੀ ਗੱਲ ਵੀ ਕਰਾਂ ਤਾਂ ਮੈਂ ਇੱਥੇ ਧੰਨਵਾਦ ਜ਼ਰੂਰ ਕਰਨਾ ਚਾਹੁੰਦਾ ਬਾਹਰਲਿਆਂ ਦਾ। ਮੈਂ ਆਮ ਤੌਰ 'ਤੇ ਬਹੁਤ ਕਹਿੰਦਾ ਵੀ ਯਾਰ ਪੰਜਾਬ ਉੱਜੜ ਰਿਹਾ, ਪੰਜਾਬ 'ਚੋਂ ਸਾਡੀ ਗਿਣਤੀ ਘੱਟ ਰਹੀ ਸੀ, ਬਾਹਰ ਬਹੁਤ ਆ ਗਏ। ਤਾਂ ਨਾਲ ਮੈਂ ਇਹ ਵੀ ਕਹਿੰਦਾ ਵੀ ਬਾਹਰਲੇ ਮੁਲਕਾਂ ਨੇ ਸਾਨੂੰ ਦਿੱਤਾ ਵੀ ਬਹੁਤ ਆ। ਕਿਸਾਨ ਅੰਦੋਲਨ 'ਚ ਬਾਹਰਲੇ ਮੁਲਕ ਦਾ ਜਿਹੜਾ ਯੋਗਦਾਨ ਰਿਹਾ, ਜਿਹੜਾ ਫਾਈਨੈਂਸ਼ੀਅਲੀ ਸਪੋਰਟ ਰਿਹਾ, ਜਾਂ ਤੁਸੀਂ ਦੁਨੀਆ ਭਰ 'ਚ ਸਾਡੀ ਗੱਲ ਲੈ ਕੇ ਗਏ ਹੋ, ਉਹਦੇ ਲਈ ਇਹ ਤੁਹਾਡਾ ਧੰਨਵਾਦ ਵੀ ਹੈ, ਤੁਸੀਂ ਵਧਾਈ ਦੇ ਪਾਤਰ ਵੀ ਹੋ। ਅਤੇ ਅਗਲੀ ਲੜਾਈ ਲਈ ਵੀ ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਵੀ ਹੈ। ਕਿਸਾਨੀ ਨੂੰ ਜੇ ਬਚਾਉਣਾ ਤਾਂ ਲੜਾਈਆਂ ਜਾਰੀ ਰੱਖਣੀਆਂ ਪੈਣਗੀਆਂ, ਜਾਰੀ ਰੱਖਾਂਗੇ ਤਾਂ ਜਿੱਤਾਂਗੇ ਵੀ ਜ਼ਰੂਰ।
ਔਰ ਫਿਲਮ ਸਕ੍ਰਿਪਟ ਤੁਸੀਂ ਕੋਈ ਲਿਖੀ ਹੋਈ ਹੈ ਜਾਂ ਲਿਖਣ ਦਾ?
ਫਿਲਮਾਂ ਮੈਂ ਪਹਿਲਾਂ ਕਾਕਾ ਜੀ, ਇਹ ਮੇਰੀ ਕਹਾਣੀ ਸੀ ਜਿਹੜੀ ਦੇਵ ਖਰੋੜ ਹੋਣਾ, ਮਨਦੀਪ ਬੈਨੀਪਾਲ ਹੋਣਾ ਡਾਇਰੈਕਟ ਕੀਤੀ, ਡ੍ਰੀਮ ਰਿਐਲਿਟੀ ਦੀ ਫਿਲਮ ਸੀ। ਤਾਂ ਅਗਲੀ ਫਿਲਮ ਸੀ ਮੇਰੀ ਯੈਸ I am student, ਜਿਹ 'ਚ ਸਿੱਧੂ ਵੀਰ ਜਿਹੜਾ ਐਜ ਐਕਟਰ ਸੀਗਾ, ਤਾਂ ਅੱਗੇ ਵੀ ਕਈ ਕਹਾਣੀਆਂ 'ਤੇ ਕੰਮ ਚੱਲ ਰਿਹਾ, ਕਈ ਜਾਣੀ ਕਿ ਫਿਲਮਾਂ ਨੂੰ, ਕਹਾਣੀਆਂ ਨੂੰ ਫਿਲਮਾਂ ਬਣਾਉਣ ਦੇ ਯਤਨ 'ਚ ਲੱਗੇ ਹੋਏ ਹਾਂ।
ਹੂੰ ਹੂੰ
ਹਰ ਰੋਜ਼ ਨਵਾਂ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹੀਦਾ ਅਤੇ ਮੈਨੂੰ ਲੱਗਦਾ ਨੀਤਾਂ ਨੂੰ ਮੁਰਾਦਾਂ ਨੇ, ਮਹਾਰਾਜ ਭਾਗ ਲਾਉਣਗੇ।
ਤੇ ਆਪਾਂ 21ਵੀਂ ਸਦੀ ਦੇ ਕੁਆਟਰ 'ਚ ਬੈਠੇ ਹੋਏ ਹਾਂ, ਕੁਆਟਰ ਖਤਮ ਹੋਣ ਵਾਲਾ, 25 ਸਾਲ ਲੰਘ ਜਾਣੇ ਨੇ ਆਉਣ ਵਾਲੇ ਸਾਲ ਤੋਂ ਬਾਅਦ। ਤੇ ਇਹਨਾਂ 25 ਸਾਲਾਂ 'ਚ ਤੁਸੀਂ ਪੰਜਾਬੀ ਜੋ ਮਿਊਜ਼ਿਕ ਆ ਉਹਦਾ ਸਫ਼ਰ ਦੇਖਦੇ ਹੋ ਤੇ ਬਹੁਤ ਅੱਗੇ ਤੱਕ ਗਿਆ, ਪਿੰਡਾਂ ਦੀਆਂ ਗਲੀਆਂ ਸੱਥਾਂ 'ਚੋਂ ਲੰਘ ਕੇ ਉਹ ਬਿਲਬੋਰਡ ਤੱਕ ਪਹੁੰਚਿਆ। ਲੇਕਿਨ ਜਦੋਂ ਇਹਦੇ ਦੂਜੇ ਹਿੱਸੇ ਦੀ ਗੱਲ ਕਰਦੇ ਹਾਂ, ਪੰਜਾਬੀ ਫਿਲਮ ਇੰਡਸਟਰੀ ਕਿਤੇ ਨਾ ਕਿਤੇ ਉਹ ਪਿਛੜੀ ਹੋਈ ਨਜ਼ਰ ਆਉਂਦੀ ਹੈ, ਹਾਸਿਆਂ 'ਚ ਫਸੀ ਹੋਈ ਇੱਕ ਨਜ਼ਰ ਆਉਂਦੀ ਹੈ। ਉਹਦੇ ਪਿੱਛੇ ਕੀ ਕਾਰਨ ਮੰਨਦੇ ਹੋ? ਸਾਡੇ ਕੋਲ ਪੈਸੇ ਨਹੀਂ ਹੈਗੇ ਜਾਂ ਸਾਡੇ ਕੋਲ ਡਾਇਰੈਕਸ਼ਨ ਨਹੀਂ ਹੈਗੀ, ਸਾਡੇ ਕੋਲ ਉਹ ਕਰੈਕਟਰ ਨਹੀਂ ਹੈਗੇ, ਜਾਂ ਸਾਡੇ ਉੱਤੇ ਜੋ ਬੰਦਿਸ਼ਾਂ ਲੱਗੀਆਂ ਹੋਈਆਂ ਨੇ ਸਾਡੇ ਜੋ ਆਗੂ ਨੇ ਉੱਤੇ ਬੈਠੇ ਹੋਏ, ਕਿ ਉਹਨਾਂ ਕਰਕੇ ਇਹ ਫਿਲਮਾਂ ਨਹੀਂ ਬਣ ਪਾ ਰਹੀਆਂ?
ਨਹੀਂ, ਮੈਨੂੰ ਲੱਗਦਾ ਫਿਲਮਾਂ ਬਣ ਰਹੀਆਂ ਨੇ ਚੰਗੀਆਂ ਵੀ, ਅਰਦਾਸ ਵੀ ਇਸੇ ਕੜੀ ਦਾ ਹਿੱਸਾ ਹੈ, ਜਾਂ ਬਾਈ ਹਰਭਜਨ ਹੋਣਾ ਮਾਨ ਹੁਣ ਸਭ ਤੋਂ ਪਹਿਲਾਂ ਸ਼ੁਰੂ ਹੋਈਆਂ ਫਿਲਮਾਂ ਅਤੇ ਉਸੇ ਕੜੀ 'ਚ ਲਗਾਤਾਰ ਫਿਲਮਾਂ ਬਣ ਵੀ ਰਹੀਆਂ ਨੇ। ਹੁਣ ਲੇਟੈਸਟ ਮੈਂ ਹਜੇ ਦੇਖ ਨਹੀਂ ਸਕਿਆ, ਦੇਖਣੀ ਹੈ, ਜਿਵੇਂ ਬੀਬੀ ਰਜਨੀ ਫਿਲਮ ਬਾਰੇ ਜਾਣੀ ਸੋਸ਼ਲ ਮੀਡੀਆ 'ਤੇ ਚਰਚਾ, ਤਾਂ ਅਰਦਾਸ ਅਗਲੀ ਵੀ ਆ ਰਹੀ ਆ, ਹੋਰ ਵੀ ਫਿਲਮਾਂ ਜਿਹੜੀਆਂ ਚੰਗੀਆਂ ਵੀ ਬਣਦੀਆਂ ਨੇ।
ਜੀ ਜੀ।
ਇਹ ਜ਼ਰੂਰ ਆ, ਜਿਵੇਂ ਸਰਪੰਚੀ ਇੱਕ ਵੈਬ ਸੀਰੀਜ਼ ਆਈ ਆ, ਉਹ ਜਮਾਂ ਡਿਫਰੈਂਟ, ਬਾਈ ਗੁਰਪ੍ਰੀਤ ਸਿੰਘ ਪਲਹੇੜੀ ਹੁਣਾਂ ਨੇ ਬਣਾਈ ਜਸ ਬਾਜਵੇ ਨਾਲ, ਹੈ ਨਾ, ਤਾਂ ਉਹ ਇੱਕ ਵੱਖਰੇ ਜੋਨਰ ਦੀ ਆ।
ਹੂੰ ਹੂੰ।
ਚੰਗੀਆਂ ਚੀਜ਼ਾਂ ਵੀ ਬਣ ਰਹੀਆਂ ਨੇ। ਇਹ ਜ਼ਰੂਰ ਇਹਨੂੰ ਸ਼ਿਕਵਾ ਮੰਨ ਲਓ ਜਾਂ ਇਹ ਕਹਿ ਲਓ ਅਸੀਂ ਆਪਦੀਆਂ ਕਮੀਆਂ ਲੁਕਾਉਂਦੇ ਹਾਂ ਕਈ ਵਾਰੀ, ਜਾਂ ਜਿਵੇਂ ਸਰਤਾਜ ਬਾਈ ਦੀਆਂ ਫਿਲਮਾਂ ਆਈਆਂ ਨੇ, ਚੰਗੀਆਂ ਫਿਲਮਾਂ ਕਈ ਵਾਰੀ ਵਰਕ ਨਹੀਂ ਕਰਦੀਆਂ, ਤਾਂ ਉਹਦੇ 'ਚ ਫਿਰ ਸਾਨੂੰ ਦੋ ਹੱਥੀ ਤਾੜੀ ਆ ਨਾ, ਥੋੜ੍ਹਾ ਜਿਹਾ ਲੋਕਾਂ ਨੂੰ ਵੀ ਚੰਗਿਆਂ ਨੂੰ ਵੱਧ ਰਿਸਪੋਂਸ ਕਰਨਾ ਪਊਗਾ ਤਾਂ ਚੰਗੀਆਂ ਬਣਨਗੀਆਂ, ਕਿਉਂਕਿ ਜੇਬ ਤੋਂ ਬਿਨਾਂ ਦੁਨੀਆ ਨਹੀਂ ਚੱਲਦੀ।
ਜੀ ਜੀ ਜੀ।
ਪਰਿਵਾਰ 'ਚ ਬੱਚੇ ਨੂੰ ਮਾਂ ਬਾਪ ਉਦੋਂ ਕਾਮਯਾਬ ਮੰਨਦਾ ਜਦੋਂ ਕੁਛ ਨਾ ਕੁਛ ਲੈ ਕੇ ਆਉਂਦਾ, ਕਮਾ ਕੇ ਲੈ ਕੇ ਆਉਂਦਾ। ਸੋ ਇਹ ਦੋਹਰੀ ਗੱਲ ਹੈ, ਇਹਦੇ ਵਿੱਚ ਅਸੀਂ ਸਾਰੇ ਵੀ ਜ਼ਿੰਮੇਵਾਰ ਹਾਂ, ਫਿਲਮਾਂ ਵਾਲੇ ਵੀ ਜ਼ਿੰਮੇਵਾਰ ਨੇ। ਹਾਲਾਂਕਿ ਮੈਂ ਤਾਂ ਫਿਲਮਾਂ ਵਾਲਿਆਂ 'ਚ ਹਜੇ ਬਹੁਤ ਘੱਟ, ਦੋ ਫਿਲਮਾਂ ਲਿਖੀਆਂ ਨੇ, ਕੋਸ਼ਿਸ਼ ਕਰ ਰਿਹਾ ਅੱਗੇ ਵਧਣ ਦੀ, ਪਰ ਇਹਦੇ 'ਚ ਮੈਨੂੰ ਲੱਗਦਾ ਕਲਾਕਾਰ ਵੀ ਜ਼ਿੰਮੇਵਾਰ ਨੇ, ਸੁਸਾਇਟੀ ਵੀ ਜ਼ਿੰਮੇਵਾਰ ਆ। ਇਹ ਸਾਨੂੰ ਸਾਰਿਆਂ ਨੂੰ ਸੁਹਿਰਦ ਹੋਣਾ ਪਊਗਾ, ਤਾਂ ਮੈਨੂੰ ਲੱਗਦਾ ਚੰਗੀਆਂ ਫਿਲਮਾਂ ਹੋਰ ਵੱਧ ਬਣਨਗੀਆਂ।
ਔਰ ਅਰਦਾਸ ਦੀ ਤੁਸੀਂ ਗੱਲ ਕੀਤੀ, ਅਰਦਾਸ ਮੂਵੀ ਵਿੱਚ ਗਾਣਾ ਵੀ ਲਿਖਿਆ, ਜਦੋਂ ਨਨਕਾਣਾ ਸਾਹਿਬ ਗਏ ਤੇ ਕੀ ਅਰਦਾਸ ਕੀਤੀ ਤੁਸੀਂ?
ਨਨਕਾਣਾ ਸਾਹਿਬ ਜਾ ਕੇ ਸਭ ਤੋਂ ਪਹਿਲਾਂ ਸ਼ੁਕਰਾਨਾ ਕੀਤਾ ਜੀ ਵੀ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ, ਉਹਨਾਂ ਦੀ ਜਿਹੜੀ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਅਤੇ ਉਹਨਾਂ ਦਾ ਹੁਕਮ ਹੋਇਆ ਤਾਂ ਇੱਥੇ ਆ ਪਹੁੰਚੇ ਹਾਂ, ਨਤਮਸਤਕ ਹੋ ਗਏ ਹਾਂ ਧਰਤੀ ਨੂੰ, ਜਿੱਥੇ ਸਾਡੀ ਜੜ੍ਹ ਹੈ, ਜਿੱਥੇ ਸਾਡਾ ਜਨਮ ਹੈ, ਜਿੱਥੋਂ ਸਾਡੀ ਸ਼ੁਰੂਆਤ ਹੈ, ਜਿੱਥੇ ਸਾਡਾ ਅੰਤ ਹੈ। ਤਾਂ ਸ਼ੁਕਰਾਨਾ ਗੁਰੂ ਨਾਨਕ ਪਾਤਸ਼ਾਹ ਦਾ। ਤਾਂ ਫਿਰ ਅਰਦਾਸਾਂ ਜਿਹੜੀਆਂ ਲਗਾਤਾਰ ਕਰਦੇ ਹਾਂ, ਉਸੇ ਅਰਦਾਸ ਦੇ ਅਧੀਨ ਫਿਰ ਉਹੀ ਅਰਦਾਸ ਵੀ ਸੱਚੇ ਪਾਤਸ਼ਾਹ ਸਾਂਝੇ ਪੰਜਾਬ ਤੋਂ ਇੱਕੇ ਥਾਂ ਸਾਡੀਆਂ ਆਵਾਜ਼ਾਂ ਆਉਣ, ਭਾਈ ਭਾਈਆਂ ਨੂੰ ਮਿਲਣ, ਲੀਕਾਂ ਟੁੱਟਣ, ਮੁਹੱਬਤਾਂ ਵਧਣ ਅਤੇ ਪਿਆਰ ਅਤੇ ਵਪਾਰ ਦੇ ਨਾਲ ਸਾਰੇ ਲੋਕ ਸੌਖੇ ਹੋਣ।
ਔਰ ਮੈਂ ਕਿਤਾਬ ਦੇ ਲਾਸਟ ਪੰਨੇ 'ਤੇ ਪੜ੍ਹ ਰਿਹਾ ਸੀ, ਨਾਸਿਰ ਢਿੱਲੋਂ ਭਾਜੀ ਨੇ ਲਿਖਿਆ ਕਿ ਕਾਸ਼ ਮੈਂ ਵੀ ਆਪਣੀ ਬੀਬੀ ਨੂੰ ਜਾ ਕੇ ਮੈਂ ਫੋਨ ਕਰਾਂ ਕਿ ਮੈਂ ਪੰਜਵੜ ਤੋਂ ਬੋਲਦਾ, ਤੇ ਉੱਥੋਂ ਦੇ ਲੋਕ ਵੀ ਇੰਨਾ ਤੜਫਦੇ ਨੇ ਜਿੱਦਾਂ ਅਸੀਂ ਜਾਣ ਨੂੰ ਤੜਫਦੇ ਹਾਂ।
ਜੀ। ਹਾਂ, ਇਹ ਬਾਈ ਸਾਨੂੰ ਜਿਵੇਂ ਨਾ ਐਂ ਲੱਗਦਾ ਹੁੰਦਾ ਵੀ ਕਿਤੇ ਤਕਲੀਫ ਸਾਡੀ ਵੱਡੀ ਆ, ਹੈ ਨਾ, ਜਾਂ ਵੀ ਕਿਤੇ ਉੱਧਰ ਕਿਵੇਂ ਆ, ਜਦੋਂ ਦੇਖਦੇ ਨਹੀਂ ਤਾਂ ਉਸੇ ਤਰ੍ਹਾਂ ਹੀ ਪੀੜ ਉੱਧਰ ਹੈ। ਜਿਵੇਂ ਨਾਸਰ ਦੀ ਤੁਸੀਂ ਗੱਲ ਕੀਤੀ ਆ, ਤਾਂ ਮੇਰੇ ਪਿੰਡੋਂ ਵੀ ਉੱਥੇ ਬਜ਼ੁਰਗ ਗਏ ਹੋਏ ਨੇ ਜਿਹੜੇ ਹੁਣ ਜ਼ਿੰਦਗੀ ਦੇ ਅੰਤਲੇ ਪੜਾਵਾਂ 'ਚ ਨੇ, ਤਾਂ ਉਹਨਾਂ ਦੀਆਂ ਵੀ ਜਦੋਂ ਮੈਂ ਉਹਨਾਂ ਨੂੰ ਮਿਲਿਆ ਤਾਂ ਉਹੀ ਗੱਲਾਂ ਸੀ ਵੀ ਆਪਣੇ ਪਿੰਡ ਵਾਲੀ ਢਾਬ 'ਚ ਪਾਣੀ ਹੈਗਾ। ਮੈਨੂੰ ਲੱਗਦਾ 75 ਸਾਲ ਬਾਅਦ ਵੀ ਉਹ ਉੱਥੇ ਖੜ੍ਹੇ ਨੇ ਅਤੇ ਉਹਨਾਂ ਦੀ ਵੀ ਇੱਕੋ ਹੀ ਲਾਸਟ 'ਤੇ ਗੱਲ ਸੀ, ਪੁੱਤਰਾ ਸਾਨੂੰ ਉੱਧਰ ਲੈ ਚੱਲ, ਮੇਰੇ ਪਿੰਡ ਲੈ ਚੱਲ।
ਹਾਂ ਹਾਂ
ਸੋ ਤੜਫ, ਤਕਲੀਫਾਂ, ਸਮੱਸਿਆਵਾਂ, ਖੁਸ਼ੀਆਂ ਬਰਾਬਰ ਦੀਆਂ ਨੇ। ਇੱਕੋ ਬੋਲੀ ਦੇ ਅਸੀਂ ਹਿੱਸੇਦਾਰ ਹਾਂ, ਇੱਕੋ ਪਾਣੀ ਦੇ ਹਿੱਸੇਦਾਰ ਹਾਂ। ਸੋ ਮੈਨੂੰ ਲੱਗਦਾ ਪੀੜ ਉੱਧਰ ਵੀ ਉਨੀ ਆ।
ਔਰ ਉਹ ਬਜ਼ੁਰਗ ਦੇਖੋ ਨੇਚਰ ਨੂੰ ਕਿੰਨਾ ਪਿਆਰ ਕਰਦੇ ਸੀ। ਮੈਂ ਇੱਕ ਵੀਡੀਓ ਦੇਖ ਰਿਹਾ ਸੀ ਔਰ ਜਿੱਦਾਂ ਤੁਸੀਂ ਗਏ Lahor ਘੁੰਮਣ, ਇੱਦਾਂ ਹੀ ਕੋਈ ਵੀਰ ਇੱਧਰੋਂ ਪਾਕਿਸਤਾਨ ਨੂੰ ਗਿਆ ਸੀ ਘੁੰਮਣ। ਉੱਥੇ ਜਾ ਕੇ ਜਦੋਂ ਆਪਣੇ ਪਿੰਡ ਬਾਰੇ ਦੱਸਿਆ ਤੇ ਬਜ਼ੁਰਗ ਨੇ ਸਭ ਤੋਂ ਪਹਿਲਾਂ ਇੱਕ ਗੱਲ ਪੁੱਛੀ ਕਿ ਉੱਥੇ ਇੱਕ ਵੜ ਦਾ ਰੁੱਖ ਹੁੰਦਾ ਸੀ, ਉਹ ਹੈਗਾ ਜਾਂ ਵੱਢਤਾ?
ਹਾਂ
ਜਦੋਂ ਉਹਨੇ ਕਿਹਾ ਕਿ ਉਹ ਵੱਢ ਦਿੱਤਾ ਤੇ ਉਹਦੀ ਅੱਖਾਂ 'ਚੋਂ ਹੰਝੂ ਆ ਗਏ ਬਜ਼ੁਰਗ ਦੀ। ਤੇ ਦੇਖੋ ਕਿੰਨਾ ਪਿਆਰ ਕਰਦੇ ਆ। ਔਰ ਅਸੀਂ ਜੋ ਹੈ ਨੇਚਰ ਨਾਲੋਂ ਟੁੱਟ ਰਹੇ ਹਾਂ।
ਜੀ,
ਇਸ ਨੇਚਰ ਨਾਲੋਂ ਟੁੱਟਣ ਦਾ ਕੀ ਕਾਰਨ ਤੁਹਾਨੂੰ ਲੱਗਦਾ ਕਿ ਆਪਾਂ ਕਿਉਂ ਟੁੱਟ ਰਹੇ ਹਾਂ?
ਮੈਨੂੰ ਲੱਗਦਾ ਬਾਈ ਜਦੋਂ ਕਾਹਲਾਪਣ ਆਉਂਦਾ ਸੁਸਾਇਟੀ 'ਚ ਆਇਆ, 2000 ਤੋਂ ਕਰੀਬ ਹੀ ਸਾਰੀ ਦੁਨੀਆ ਯੂਨੀਵਰਸਲੀ ਕਾਹਲਾਪਣ ਆਇਆ, ਤਾਂ ਉਹ ਕਾਹਲੇਪਣ ਨੇ ਸਾਨੂੰ ਬਹੁਤ ਭਜਾਇਆ ਟੈਕਨੋਲੋਜੀ ਵੱਲ ਨੂੰ।
ਹੂੰ ਹੂੰ ਹੂੰ।
ਮਨੁੱਖ ਨੇ ਵੱਧ ਤੋਂ ਵੱਧ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਟੈਕਨੋਲੋਜੀ ਨਵੀਂ ਲੱਗੀ, ਤਾਂ ਉਸੇ ਅਧੀਨ ਅਸੀਂ ਕੁਦਰਤ ਦਾ ਨੁਕਸਾਨ ਵੀ ਕੀਤਾ।
ਜੀ ਜੀ।
ਖੈਰ ਕੁਦਰਤ ਦਾ ਨੁਕਸਾਨ ਬੰਦਾ ਕਰ ਨਹੀਂ ਸਕਦਾ, ਵਿਆਪਕ ਹੈ, ਸਰਵ ਵਿਆਪਕ ਹੈ।
ਹੂੰ ਹੂੰ।
ਤਾਂ ਉਹਦੇ ਅਧੀਨ ਅਸੀਂ ਵਾਤਾਵਰਨ ਤੋਂ ਖਰਾਬ ਕਰ ਲਿਆ ਅਤੇ ਉਹਦੇ ਨਤੀਜੇ ਹੁਣ ਭੁਗਤਣੇ ਸ਼ੁਰੂ ਕਰਤੇ। ਹੁਣ 50 ਡਿਗਰੀ ਤੋਂ ਉੱਪਰ ਬਠਿੰਡੇ ਜਿਹੜਾ ਤਾਪਮਾਨ ਹੈ ਇਸ ਗਰਮੀ ਚਲਿਆ ਗਿਆ। ਤਾਂ ਉਹ ਚੀਜ਼ਾਂ ਨੇ ਜਿਹੜੀ ਦੁੱਖ ਤਕਲੀਫ ਦਿੱਤੀ ਆ, ਮੈਨੂੰ ਲੱਗਦਾ ਉਹਨੂੰ ਮੋੜਾ ਪਊਗਾ। ਹੁਣ ਨਾਲ ਦਰਖਤ ਲੱਗਣੇ ਵੀ ਸ਼ੁਰੂ ਹੋ ਗਏ ਨੇ ਅਤੇ ਲੋਕਾਂ ਨੂੰ ਸਮਝ ਆ ਜੂਗੀ।
ਜੀ ਜੀ।
ਉਹ ਸਾਡੇ ਕਾਹਲੇਪਨ ਦੀ ਨਿਸ਼ਾਨੀ ਸੀ। ਬਹੁਤ ਥੋੜ੍ਹੇ ਸਮੇਂ 'ਚ ਜ਼ਿਆਦਾ ਪੈਸੇ ਕਮਾਉਣ ਦੇ ਚੱਕਰ 'ਚ ਜਾਂ ਕੁਦਰਤ ਦੇ ਬਣਾਈ ਧਰਤੀ ਨੂੰ ਜਾਂ ਕੁਦਰਤ ਦੇ ਬਣਾਏ ਨਿਜ਼ਮ ਨੂੰ ਭੰਨ ਕੇ ਆਪੇ ਸੋਹਣਾ ਬਣਾਉਣ ਦੇ ਯਤਨ 'ਚ ਜਿਹੜੇ ਸਾਡੀਆਂ ਉਹ ਕੋਸ਼ਿਸ਼ਾਂ ਸੀ। ਪਰ ਮੈਨੂੰ ਲੱਗਦਾ ਉਹ ਯੂਨੀਵਰਸਲ ਹੀ ਆਲ ਓਵਰ ਹੀ ਦੁਨੀਆ 'ਤੇ ਲੋਕਾਂ ਨੂੰ ਗੱਲ ਸਮਝ ਆਉਣ ਲੱਗ ਗਈ ਹੈ ਵੀ ਬਾਹਲਾ ਭੱਜ ਕੇ ਕੁਛ ਨਹੀਂ।
ਔਰ ਕੁਝ ਦਰਸ਼ਕਾਂ ਦਾ ਇੱਕ ਅੱਧਾ ਸਵਾਲ ਸੀ ਆਉਣ ਤੋਂ ਪਹਿਲਾਂ, ਕਹਿੰਦੇ ਨੇ ਕਿ ਵੀਰ ਨੂੰ ਪੁੱਛਣਾ ਕਿ ਉਹਨਾਂ ਦੇ ਆਉਣ ਵਾਲੇ ਗੀਤ ਕਿਹੜੇ ਕਿਹੜੇ ਨੇ ਜੋ ਲਾਈਨ 'ਚ ਲੱਗੇ ਹੋਏ ਨੇ।
ਜੀ। ਆਉਣ ਵਾਲੇ ਗੀਤ ਬਾਈ ਜੀ, ਬਾਈ ਮਨਮੋਹਨ ਵਾਰਸ ਹੋਣਾ ਦਾ ਜਿਹੜਾ ਵਿਰਸਾ ਅਗਲੇ ਸਾਲ ਦਾ, ਉਹਦੇ 'ਚ ਕੁਛ ਗੀਤ ਰਿਕਾਰਡ ਹੋਏ ਨੇ, ਜਾਂ ਦੀਪਕ ਢਿੱਲੋਂ ਹੋਣਾ ਦਾ ਇੱਕ ਗੀਤ ਬਹੁਤ ਕਮਾਲ ਦਾ ਸੀ ਬਣਾਇਆ ਹੋਇਆ, ਹਿੰਮਤ ਸੰਧੂ ਹੋਣਾ ਦੇ ਗਾਣੇ ਨੇ, ਜਾਂ ਜਸ ਰਿਕਾਰਡ ਕੰਪਨੀ ਤੋਂ ਲਗਾਤਾਰ ਮੇਰੇ ਕੁਛ ਗਾਣੇ ਬਣੇ ਹੋਏ ਨੇ।
ਜੀ।
ਤਾਂ ਉਹ ਜਿਵੇਂ ਰੂਟੀਨ ਦਾ ਹਿੱਸਾ ਲਗਾਤਾਰ ਗਾਣੇ ਆਉਂਦੇ ਰਹਿੰਦੇ ਨੇ, ਗੁਲਾਬ ਸਿੱਧੂ ਨਾਲ ਗਾਣੇ ਨੇ, ਤਾਂ ਮੈਨੂੰ ਲੱਗਦਾ ਲਗਾਤਾਰ ਗਾਣੇ ਬਣੇ ਵੀ ਹੋਏ ਨੇ ਅਤੇ ਆਉਂਦੇ ਰਹਿਣਗੇ।
ਔਰ ਜੋ ਇੱਕ ਟਰੱਕਿੰਗ ਦੀ ਲਾਈਫ ਤੁਸੀਂ ਵੀ ਵੇਖੀ, ਹਰ ਤਰ੍ਹਾਂ ਦੀ ਜੋਬ ਕੀਤੀ, ਪਹਿਲਾਂ ਖੇਤੀਬਾੜੀ ਕੀਤੀ, ਕਬੱਡੀ ਵੀ ਕੀਤੀ, ਫਿਰ ਤੁਸੀਂ ਗੀਤ ਖੁਦ ਵੀ ਲਿਖੇ ਔਰ ਖੁਦ ਗਾਏ ਵੀ, ਔਰ ਉਸ ਤੋਂ ਬਾਅਦ ਕਹਾਣੀ ਵੱਲ ਵੱਧ ਰਹੇ ਹੋ।
ਜੀ।
ਆਉਣ ਵਾਲੇ ਟਾਈਮ 'ਚ ਵੀ ਕੋਈ ਕਿਸੇ ਫਿਲਮ 'ਚ ਐਕਟਿੰਗ ਕਰਨ ਦਾ ਕੋਈ ਸ਼ੌਂਕ ਹੋਏ ਜਾਂ ਕੁਝ ਕੋਈ ਪਲਾਨ ਹੋਏ?
ਮੈਨੂੰ ਲੱਗਦਾ ਜੀ ਅਨਪਲੈਨਡ ਰਿਹਾ ਪਹਿਲਾਂ ਵੀ ਜਿਹੜਾ ਸਫ਼ਰ ਆ ਕਲਾਕਾਰੀ ਦਾ, ਅਤੇ ਹਜੇ ਤੱਕ ਪਲਾਨ ਕੋਈ ਨਹੀਂ ਅਤੇ ਜਵਾਬ ਵੀ ਕੋਈ ਨਹੀਂ।
ਜਵਾਬ ਵੀ ਕੋਈ ਨਹੀਂ।
ਹਾਂ, ਅਤੇ ਜਦੋਂ ਜਿਵੇਂ ਵਾਹਿਗੁਰੂ ਨੇ ਸਮਾਂ ਬਣਾਇਆ ਉਸੇ ਪਾਸੇ ਚੱਲਦੇ ਰਹਾਂਗੇ।
ਔਰ ਸਮਾਂ ਅੱਜ ਤੁਸੀਂ ਸਾਡੇ ਲਈ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, thank you ਬਾਈ ਜੀ।
ਜਾਂਦੇ ਜਾਂਦੇ ਅਗਰ ਤੁਸੀਂ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ।
ਸੁਨੇਹਾ ਮੈਨੂੰ ਲੱਗਦਾ ਬਈ ਬਾਈ ਪੰਜਾਬ ਦੀ ਧਰਤੀ ਤੋਂ ਆ, ਪੰਜਾਬ ਦੀ ਮਿੱਟੀ ਤੋਂ ਆ, ਵੀ ਯਾਰ ਕਮਾਓ, ਬਾਹਰ ਆਓ, ਰੱਜ ਰੱਜ ਕੇ ਕਮਾਓ, ਤਰੱਕੀਆਂ ਕਰੋ, ਜੀਵਨ ਨੂੰ ਸੁਖਾਲਾ ਕਰੋ, ਨਵੀਂ ਦੁਨੀਆ ਨੂੰ ਵੇਖੋ, ਸਿੱਖੋ, ਪਰ ਵਾਪਸ ਪੰਜਾਬ ਜ਼ਰੂਰ ਮੁੜਿਓ, ਉਸ ਧਰਤੀ 'ਤੇ ਜ਼ਰੂਰ ਪਹੁੰਚਿਓ, ਉੱਥੇ ਜਾਂਦੇ ਆਉਂਦੇ ਜ਼ਰੂਰ ਰਹੋ। ਇਹ ਨਾ ਹੋਵੇ ਤੁਸੀਂ 10 ਸਾਲਾਂ ਬਾਅਦ ਜਾਓ ਅਤੇ ਤੁਹਾਨੂੰ ਕਹਿਣਾ ਪਵੇ ਸਾਡੇ ਪਾਣੀ ਨਹੀਂ ਫਿੱਟ ਆਇਆ। ਹਵਾ ਪਾਣੀ ਵੀ ਮਨੁੱਖ ਦਾ ਗੁੱਸਾ ਕਰਦੇ ਨੇ। ਸੋ ਲਗਾਤਾਰ ਜਾਂਦੇ ਆਉਂਦੇ ਰਹੋ, ਸਮੇਂ 'ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਉੱਥੇ ਲਿਜਾਂਦੇ ਰਹੋ। ਪੰਜਾਬੀ ਬੋਲਣ ਦੇ ਨਾਲ ਨਾਲ ਲਿਖਣੀ ਅਤੇ ਪੜ੍ਹਨੀ ਜ਼ਰੂਰ ਸਿਖਾਓ।
ਔਰ ਮੈਂ Lahor ਤੋਂ ਬੋਲਦਾ ਇਹ ਕਿਤਾਬ ਵੀ ਜ਼ਰੂਰ ਪੜ੍ਹੋ।
ਧੰਨਵਾਦ।
ਇਹ ਸਾਡੀ ਗੁਜ਼ਾਰਿਸ਼ ਹੈ ਕਿਉਂਕਿ ਬਹੁਤ ਵਧੀਆ ਕਿਤਾਬ ਹੈ।
Thank you.
ਔਰ ਤੁਹਾਨੂੰ ਤੁਹਾਡੇ ਕਿਤਾਬ ਦੀ ਸਫਲਤਾ ਲਈ ਬਹੁਤ ਬਹੁਤ ਵਧਾਈਆਂ ਭਾਜੀ।
Thank you ਬਾਈ ਜੀ।
ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਇੱਕ ਹੋਰ ਤੁਸੀਂ ਕਿਤਾਬ ਲੈ ਕੇ ਆਓਗੇ, ਨਵੇਂ ਨਵੇਂ ਗੀਤ ਲੈ ਕੇ ਆਓਗੇ, ਜੋ ਗੀਤ ਜੋ ਹੱਲਾਸ਼ੇਰੀ ਦਿੰਦੇ ਰਹਿਣਗੇ।
ਜੀ।
ਤੁਸੀਂ ਸਾਡੇ ਨਾਲ ਗੱਲਬਾਤ ਲਈ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ।
ਦਰਸ਼ਕੋ, ਇਹ ਸਨ ਸੌਰੀ ਦਰਸ਼ਕੋ, ਇਹ ਸਨ gill raunta ਜੀ ਔਰ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ ਉਹਨਾਂ ਦੀ ਆਈ ਹੋਈ ਕਿਤਾਬ ਮੈਂ Lahor ਤੋਂ ਬੋਲਦਾ ਬਾਰੇ। ਔਰ ਤੁਸੀਂ ਇਹ ਜੋ ਹੈ ਕਿਤਾਬ ਜ਼ਰੂਰ ਪੜ੍ਹਨਾ ਔਰ ਕਿਤਾਬ ਤੁਸੀਂ ਮੈਂ ਜਾਂਦੇ ਜਾਂਦੇ ਦੁਬਾਰਾ ਇੰਟਰਪਟ ਕਰੂੰਗਾ ਕਿ ਕਿੱਥੋਂ ਖਰੀਦ ਸਕਦੇ ਨੇ ਇਹ ਕਿਤਾਬ?
ਬਾਈ ਜੀ, ਆਨਲਾਈਨ ਤੁਸੀਂ ਇਹਨੂੰ ਖਰੀਦ ਸਕਦੇ ਹੋ gillraunta.shop 'ਤੇ, ਜਿਹੜੀ ਵਰਲਡ ਵਾਈਡ ਇਹਦੀ ਸ਼ਿਪਿੰਗ ਹੁੰਦੀ ਹੈ ਜੀ। ਆਨਲਾਈਨ ਇਹਦਾ ਲਿੰਕ ਹੁੰਦਾ, ਮੇਰੇ ਪੇਜ 'ਤੇ ਵੀ ਹੁੰਦਾ, ਐਮਾਜ਼ੋਨ ਤੋਂ ਵੀ ਖਰੀਦ ਸਕਦੇ ਹੋ ਅਤੇ ਪੰਜਾਬ ਤੁਸੀਂ ਇਹਨੂੰ ਬੁੱਕਸ ਜਿਹੜੀਆਂ ਕਿਤਾਬਾਂ ਦੀਆਂ ਦੁਕਾਨਾਂ ਨੇ ਉੱਥੋਂ ਖਰੀਦ ਸਕਦੇ
ਜੀ, ਤੁਸੀਂ ਇਹ ਖਰੀਦ ਸਕਦੇ ਹੋ ਆਨਲਾਈਨ। ਭਾਜੀ ਦੇ ਜੋ ਆਈਡੀਜ਼ ਦੇ ਥੱਲੇ ਲਿੰਕ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਆਰਡਰ ਕਰ ਸਕਦੇ ਹੋ। ਹੈਲੋ ਮੈਂ Lahor ਤੋਂ ਬੋਲਦਾ ਕਿਤਾਬ ਬਾਰੇ ਗੱਲਬਾਤ ਕੀਤੀ, gill raunta ਸਾਡੇ ਨਾਲ ਸਨ।
Lahor ਤੋਂ ਬੋਲਦਾ।
ਦੁਬਾਰਾ ਕਿਸੇ ਹੋਰ ਸ਼ਖਸ ਨਾਲ ਮੁਲਾਕਾਤ ਤੁਹਾਡੀ ਲੈ ਕੇ ਹਾਜ਼ਰ ਹੋਵਾਂਗੇ। ਰੱਖੋ ਆਪਣਾ ਖਿਆਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।